WhatsApp ਤੇ ਸਟੇਟਸ ਲਗਾਉਣ ਦੇ ਨਾਲ ਖੂਨੀ ਝੜਪ ਹੋ ਜਾਂਦੀ ਹੈ ਜੀ ਹਾਂ ਤੁਸੀਂ ਅਕਸਰ ਸੁਣਿਆ ਹੋਣਾ ਕਿ ਲੋਕ WhatsApp ਤੇ ਸਟੇਟਸ ਲਾਉਂਦੇ ਨੇ ਦੇਖਦੇ ਹੋ ਤੁਸੀਂ ਪਰ ਇਹ ਵੀ ਕਿ WhatsApp ਸਟੇਟਸ ਜਿਹੜਾ ਆ ਇੱਕ ਲੜਾਈ ਦਾ ਕਾਰਨ ਇੱਕ ਖੂਨੀ ਝੜਪ ਦਾ ਕਾਰਨ ਵੀ ਬਣ ਸਕਦਾ ਹੈ ਜੀ ਹਾਂ ਆ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜਿਸ ਨੂੰ ਦੇਖ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਇੱਕ WhatsApp ਸਟੇਟਸ ਲਗਾਇਆ ਜਾਂਦਾ ਹੈ ਔਰ ਸਟੇਟਸ ਲਗਾਉਣ ਤੋਂ ਬਾਅਦ ਦੇ ਵਿੱਚ ਐਸੀ ਖੂਨੀ ਝੜਪ ਹੁੰਦੀ ਹੈ ਕਿ ਮਸਾਹੀ ਬੰਦੇ ਜੁੜਿਆ ਉਹ ਬੱਚੇ ਨੇ ਪੂਰੀ ਘਟਨਾ ਤੁਹਾਨੂੰ ਦੱਸਦਿਆਂ ਦਰਅਸਲ ਮਾਮਲਾ ਖੰਨਾ ਦੇ ਰਸੂਲੜਾ ਪਿੰਡ ਦਾ ਹੈ ਜਿੱਥੋਂ ਦੇ ਇੱਕ ਬੰਦੇ ਦੇ ਵੱਲੋਂ WhatsApp ਸਟੇਟਸ ਲਗਾਇਆ ਜਾਂਦਾ ਹੈ ਕਿ ਭਰਾਵਾਂ ਦੇ ਵਿੱਚ ਫੇਕ ਕੋਈ ਵੀ ਨਹੀਂ ਪਵਾ ਸਕਦਾ ਇਸ ਤਰੀਕੇ ਦਾ ਪੀੜਤ ਦਾ ਕਹਿਣਾ ਹੈ ਕਿ ਮੈਂ ਸਟੇਟਸ ਜਿਹੜਾ ਆ ਉਹ WhatsApp ਤੇ ਲਗਾਇਆ ਸੀਗਾ ਪਰ ਜਿਹੜਾ ਦੂਜਾ ਬੰਦਾ ਹੈ ਜਿਸ ਦੇ ਨਾਲ ਉਹਦੀ ਕੋਈ ਤਕਰਾਰਬਾਜ਼ੀ ਚੱਲਦੀ ਹੋएगी ਉਹਨੇ ਜਦੋਂ ਸਟੇਟਸ ਦੇਖਿਆ ਤਾਂ ਉਹਨੇ ਫੋਨ ਲਾ ਲਿਆ ਸਦਾ ਕਿ ਮੈਂ ਤੁਹਾਡੀ ਕਿਹੜੀ ਫਿੱਟ ਜੜੀ ਆ ਭਰਾਵਾਂ ਦੇ ਵਿੱਚ ਪਵਾ ਦਿੱਤੀ ਯਾਨੀ ਕਿ ਉਹ ਬੰਦਾ ਜਿਹੜਾ ਆ ਉਹ ਹਮਲਾਵਰ ਉਹ ਸਟੇਟਸ ਆਪਣੇ ਉੱਪਰ ਲੈ ਲਿਆ ਕਿਉਂਕਿ ਤੁਸੀਂ ਸਟੇਟਸ ਲਾਉਨੇ ਉਹ ਜਿਹੇ ਵੀ ਐਟੀਟਿਊਡ ਵਾਲੇ ਵੀ ਸਟੇਟਸ ਲਾ ਦਿੰਨੇ ਆ ਚਾਹੇ ਅਸੀਂ ਕਿਸੇ ਨੂੰ ਸ਼ੋਅ ਕਰਨਾ ਹੈ ਜਾਂ ਨਹੀਂ ਕਰਨਾ ਬਟੇ ਅਗਲੇ ਤੇ ਹੁੰਦਾ ਹੈ ਕਿ ਅਗਲਾ ਕਿਵੇਂ ਲੈਂਦਾ ਤਾਂ ਇਸ ਮਾਮਲੇ ਦੇ ਵਿੱਚ ਇਦਾਂ ਹੀ ਹੋਇਆ ਕਿ ਇੱਕ ਬੰਦੇ ਨੇ ਸਟੇਟਸ ਲਗਾਇਆ ਔਰ ਜਿਹਦੇ ਨਾਲ ਉਹਦੀ ਕੋਈ ਤਕਰਾਰਬਾਜ਼ੀ ਚੱਲ ਰਹੀ ਹੋਣੀ ਉਹਨੇ ਸਟੇਟਸ ਦੇਖਿਆ ਤਾ ਉਹਨੇ ਇਹ ਸਮਝ ਲਿਆ ਕਿ ਸ਼ਾਇਦ ਇਹ ਸਟੇਟਸ ਮੈਨੂੰ ਦਿਖਾਉਣ ਲਈ ਪਾਇਆ ਗਿਆ ਫਿਰ ਕਿ ਜਗ੍ਹਾ ਫਿਰ ਉਸ ਤੋਂ ਬਾਅਦ ਹਮਲਾਵਰ ਨੇ ਫੋਨ ਕਰਕੇ ਜਿੰਨੇ ਸਟੇਟਸ ਲਗਾਇਆ ਉਹਨੂੰ ਕਹਿ ਕੇ ਮੈਂ ਫਿਟ ਪੁਆਈਆ ਉਹਦੇ ਨਾਲ ਰੌਲਾ ਰੱਪਾ ਜੁੜਾਇਆ ਬਹਿਸ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ ਜਿਸ ਤੋਂ ਬਾਅਦ ਉਹ ਕਹਿੰਦਾ ਕਿ ਤੂੰ ਆ ਜਾ ਮੈਂ ਤੈਨੂੰ ਦੇਖ ਲਿਆਂਗਾ ਤਾਂ ਫਿਰ ਉਸ ਤੋਂ ਬਾਅਦ ਕਿਰਚਾਂ ਦੇ ਨਾਲ ਉਸ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਸਪਤਾਲ ਦੀਆਂ ਆ ਕਾਫੀ ਸੱਟਾਂ ਜਿਹੜੀਆਂ ਉਹ ਲੱਗੀਆਂ ਨੇ ਮੂੰਹ ਦੇ ਉੱਪਰ ਸੱਟਾਂ ਲੱਗੀਆਂ ਨੇ ਟੰਕੇ ਲੱਗੇ ਹੋਏ ਨੇ ਢਿੱਡ ਦੇ ਵਿੱਚ ਕਿਰਚਾ ਜਿਹੜੀਆਂ ਉਹ ਮਾਰੀਆਂ ਗਈਆਂ ਨੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜੁਗਰਾਜ ਸਿੰਘ ਜਿਸ ਦੀ 37 ਸਾਲ ਉਮਰ ਹੈ ਤੇ ਉਸ ਦਾ ਹੀ ਚੁਚੇਰਾ ਭਰਾ ਸੰਦੀਪ ਕੁਮਾਰ ਜਿਸ ਦੀ 34 ਸਾਲ ਉਮਰ ਹੈ ਸਮਰਾਲਾ ਦੇ ਇਖੇ ਰਹਿਣ ਵਾਲੇ ਆਰ WhatsApp ਸਟੇਟਸ ਪਾਉਣ ਨੂੰ ਲੈ ਕੇ ਖੂਨੀ ਝੜਪ ਹੋ ਗਈ ਆ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ ਕਿ ਯਾਰ ਇੱਕ ਸਟੇਟਸ ਪਾਉਣ ਤੋਂ ਅੱਜ ਕੀ ਖੂਨੀ ਝੜਪ ਹੋ ਸਕਦੀ ਹੈ ਕਿ ਕਿਸੇ ਨੂੰ ਜਾਨੋਂ ਮਾਰਨ ਤੱਕ ਦੀ ਵੀ ਕੋਸ਼ਿਸ਼ ਕੀਤੀ ਜਾ ਸਕਦੀ ਹੈ ਕਿਰਚਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਔਰ ਸਿਰਫ ਇੱਕ ਸਟੇਟਸ ਪਾਉਣ ਨੂੰ ਲੈ ਕੇ ਇਹ ਝਗੜਾ ਹੋਇਆ WhatsApp ਤੇ ਸਟੇਟਸ ਪਾਉਣ ਨੂੰ ਬਾਕੀ ਗੱਲਬਾਤ ਵੀ ਅਸੀਂ ਪੀੜਫ ਦੇ ਨਾਲ ਕੀਤੀ ਹੈ ਕਿ ਅਸਲ ਦੇ ਵਿੱਚ ਹੋਇਆ ਕੀ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਜੰਦੀਪ ਕੁਮਾਰ ਜੀ ਦੇ ਵੀਰੇ ਹੋਇਆ ਕੀ ਇਹ ਵੀਰੇ ਮੇਰੀ ਸਟੋਰੀ ਲਾਈ ਹੋਈ ਦੀ Facebook ਤੇ ਮੈਂ ਕਿਸੇ ਦਾ ਨਾਮ ਨਹੀਂ ਲਿੱਤਾ ਆਣਾ ਮੈਂ ਉਹ ਲੈ ਕੇ ਮੈਂ ਕਹਾ ਤੂੰ ਉਹ ਮੈਸੇਜ ਲਾਇਆ ਸੀ ਮੈਂ ਕਹਾ ਭਾਈਆਂ 'ਚ ਫਰਕ ਪਵਾ ਦਿੰਦੇ ਆ ਲੋਕ ਬਸ ਮੈਨੂੰ ਉਹ 15 ਦਿਨ ਪਹਿਲਾਂ ਦੀ ਸਟੋਰੀ ਲਾਈ ਹੋਈ ਸੀ ਫੋਨ ਕਰਕੇ ਮੈਨੂੰ ਕਹਿੰਦਾ ਕਹਿੰਦਾ ਤੂੰ ਟੋਟਾ ਮੈਂ ਕੀ ਫਰਕ ਪਵਾਇਆ ਕਹਿੰਦਾ ਮਾ ਮੈਂ ਤੇਰੇ ਨਾਲ ਤਾਂ ਕੋਈ ਮੇਰਾ ਕਹੇ ਮੇਰੀ ਗੱਲ ਨਹੀਂ ਹੈਗੀ ਕੋਈ ਕਹਿੰਦਾ ਤੈਨੂੰ ਦੇਖੂਗਾ ਔਰ ਆ ਕੇ ਕਹਿੰਦਾ ਮਾ ਹੋਈ ਕਿੱਥੇ ਹੈ ਲੜਾਈ ਹੋਈ ਕਿੱਦਾਂ ਆਹੀ ਤੁਹਾਨੂੰ ਦੱਸ ਦਾਂ ਪਿਆ ਵੀਰੇ ਕਿੱਥੇ ਹੋਈ ਹੈ ਲੜਾਈ ਇਹ ਅਸੁੱਲੜੇ ਹੋਈ ਹੈ ਫਿਰ ਉਹ ਟਾਇਰ ਵਾਲੇ ਕੋ ਕਿੰਨੇ ਜਣੇ ਸੀ ਉਹ ਵੀਰੇ ਉਹ ਤਿੰਨੇ ਜਾਣੇ ਕਿੰਨੀ ਇਤਿਹਾਸੀ ਗੱਲ ਉਹਨੇ ਕੋਲ ਖਰਚਾ ਸੀ ਫਿਰ ਖਰਚਾ ਮਾਰੀਆਂ ਟੈਡਜਾ ਸੱਚਾ ਕੁਝ ਖਰਚਾ ਮਾਰੀਆਂ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਨਹੀਂ ਕਰੀ ਫਿਰ ਉਹ ਤਿੰਨੇ ਵੀ ਉੱਥੇ ਪਹਿਲਾਂ ਇਹ ਜੀ ਲੜਦੇ ਕਿੱਥੇ ਕਿੱਥੇ ਮਾਰੇ ਜੀ ਆ ਟੈਡਜਾ ਪਾੜਿਆ ਪਿਆ ਵੇ ਰਾ ਅੱਡੇਲੇ ਪਾੜੇ ਪੈਨ ਵਾ ਪਰਚਾ ਕਰਾਉਣਾ ਵੀਰੇ ਉਹਦੇ ਤਾਂ ਹੌਨਾ ਜੀ ਬੰਦਾ ਡਰਾਈਵਰ ਸਾਡਾ ਜੀ ਜੱਗੀ ਨਾਮ ਆ ਉਹ ਜੱਗੀ ਨਾਮ ਆ ਉਹ ਕੌਣ ਸੀ ਦੋ ਜਾਨੇ ਨਾਲ ਜਿਹੜਾ ਕਹਿ ਰਹੇ ਹੋ ਉਹ ਪਤਾ ਨਹੀਂ ਅਨਪਸਾਤ ਤੇ ਬੰਦੇ ਆ ਜੀ ਉਹਦੇ ਨਾਲ ਹਾਂਜੀ ਅਨਪਸਾਤਿਆਂ ਉਹਦੇ ਨਾਲ ਮੇਰੇ ਭਰਾ ਦਾ ਡਰਾਈਵਰ ਦੀ ਵੀਰੇ ਗਾਲਾਂ ਕੱਢਦਾ ਸੀ ਬੁਲਾਇਆ ਸੀ ਉਹਨੇ ਹਾਂ ਉਹ ਤਿਆਰੀ ਚ ਬੈਠਾ ਸੀ ਚਾਕੂ ਲੈ ਕੇ ਆਇਆ ਉਹ ਬਾਰ ਉਥੋਂ ਕਰਚਾ ਗੁਰਚਾ ਬਿਹਾਰ ਝਾਰਖੰਡ ਚੋਂ ਉੱਥੇ ਸਾਨੂੰ ਇੱਕ ਦੂਜੇ ਨਾਲ ਉਹ ਏ ਤਾਂ ਮੈਨੂੰ ਪਿੱਛੋਂ ਫੜ ਕੇ ਵੀਰੇ ਮੇਰੇ ਭਾਈ ਨੇ ਫੜ ਲਿਆ ਉਹਨੇ ਮੇਰੇ ਚਾਕੂ ਮਾਰਿਆ ਹੁੰਦੇ ਨਹੀਂ ਅੱਗ ਲਈ ਬੰਦਾ ਕਿਉਂ ਚਾਰ ਜਾਣੇ ਦੀ ਵੀਰੇ ਸਾਨੂੰ ਨਹੀਂ ਪਤਾ ਨਹੀਂ ਕੋਈ ਦੁਸ਼ਮਣੀ ਨਹੀਂ ਹੈਗੀ ਵੀਰੇ ਕਿੱਥੇ ਹੁੰਕਣਾ ਹੈ ਮੇਰਾ ਨਾਮ ਲੈਣਾ ਹੈ ਕਟਣਾ ਨੂੰ ਬੱਤੀ ਜਗਨਰਾਜ ਮੂੰਹ ਬੋਲੋ ਇਹਦਾ ਨਾਮ ਕਾ ਤੇ ਲੈਣਾ ਹੈ ਤੇ ਨਾਲ ਦੀ ਸਾਡੀ ਇਹਨੇ ਫੜਿਆ ਮੈਨੂੰ ਮੈਂ ਇਹਨੂੰ ਹੱਥ ਵੀ ਨਹੀਂ ਲਾਇਆ ਲੜਾਈ ਹੋਈ ਕਿੱਥੇ ਸਰ ਦੇ ਵੀਰੇ ਕੱਲੇ ਵੀਰੇ ਦਾ ਯੂ ਨਾ ਉੱਥੇ ਆਏ ਜੀ ਕਾਰਨ ਕੀ ਹੈ ਜੀ ਲੜਾਈ ਹੋਣੀ ਕਾਰਨ ਵੀਰੇ ਬਸ ਗਾਲਾਂ ਕੱਢਦਾ ਪਤਾ ਨਹੀਂ ਕਿਹੜੇ ਗੱਲ ਦਾ ਉਹਨੂੰ ਉਹ ਦੁੱਖਦੀ ਗਾਲ ਕੱਢਦਾ ਗਾਲ ਆ ਲੱਗਿਆ ਤੇ ਮਾਰੇ ਕੀ ਕਰਤਾ ਮਾਰਿਆ ਨੇ ਵੀਰੇ ਕੀ ਹੋਇਆ ਸੀ ਇਕੱਲੇ ਸੀ ਕੀ ਅਸੀਂ ਦੋ ਜਾਣੇ ਸੀ ਸੱਟ ਮਾਰੀ ਹੋਈ ਨਾਲ ਕੋਣ ਨਾਲ ਉਹ ਪਿਆ ਵੀਰੇ ਉਹਦੇ ਮਾਰੇ ਨੇ ਤਿੰਨ ਚਾਰ ਜਗਾ ਨਾਮ ਲੈ ਕੇ ਸੱਟ ਹੋਇਆ ਲੈਫਟ ਨਾਲ ਕੋਣ ਜੀ ਤੁਹਾਡੇ ਨਾਲ